ਏਵਨ ਪੰਜਾਬੀ ਨਿਡਰ ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਕਾਦੀਆਂ। ਦੋਸਤੋ, ਕੱਲ ਇਤਿਹਾਸਿਕ ਦਿਨ ਸੀ, ਡੇਰਾ ਬਾਬਾ ਨਾਨਕ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਤਾਂ ਕਿ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਜੋ ਸੰਗਤਾਂ ਬੜੀ ਆਸਾਨੀ ਨਾਲ ਕਰ ਸਕਣ, ਔਰ ਬੜੀ ਦੇਰ ਤੋਂ, ਚਿਰਾਂ ਤੋਂ ਇਸ ਗੱਲ ਦੀ ਮੰਗ ਸੀ ਔਰ ਆਪਾਂ ਅਰਦਾਸ ਬੇਨਤੀ ਵਿੱਚ ਵੀ ਇਸ ਦਾ ਜ਼ਿਕਰ ਕਰਦੇ ਸੀ ਕਿ ਜੋ ਸਾਡੇ ਤੋਂ ਵਿਛੜ ਚੁੱਕੇ ਨੇ ਉਹਨਾਂ ਦੇ ਦਰਸ਼ਨ ਦੀਦਾਰ ਬਖਸ਼ਣਾ। ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਬਹੁਤ ਵੱਡਾ ਕੰਮ ਸੀ ਜਿਹੜਾ ਕਿ ਹੋ ਚੁੱਕਾ ਹੈ। ਲੇਕਿਨ ਇਸ ਸਾਰੇ ਮਤਲਬ ਕਹਿ ਸਕਦੇ ਕਿ ਧਾਰਮਿਕ ਰੰਗਤ ਵਾਲੇ ਇਸ ਮਾਹੌਲ ਦੇ ਵਿੱਚ ਵੀ ਰਾਜਨੀਤੀ ਜਿਹੜੀ ਉਹ ਝਲਕਦੀ ਨਜ਼ਰ ਆਈ। ਕੱਲ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀ ਉਹਨਾਂ ਨੂੰ ਇਸ ਮੰਚ ਦੇ ਉੱਪਰ 1984 ਦੇ ਦੰਗਿਆਂ ਦੀ ਗੱਲ ਕਰਨੀ ਚਾਹੀਦੀ ਸੀ ਜਾਂ ਨਹੀਂ, ਇਹ ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਬਖਸ਼ੀਸ਼ ਸਿੰਘ ਕਾਦੀਆਂ ਜੁੜ ਚੁੱਕੇ ਨੇ, ਜੋ ਧਰਮੀ ਫੌਜੀ ਸੰਸਥਾ ਦੇ ਮੁੱਖ ਸਕੱਤਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਰਹੇ ਨੇ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਖਾਲਸਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ
ਵਾਹਿ ਖਾਲਸਾ ਵਾਹਿ ਫਤਿਹ ਜੀ। ਸਵਾਗਤ ਹੈ ਆਪ ਜੀ ਦਾ ਵੀ, ਚੈਨਲ ਦਾ ਵੀ ਸਵਾਗਤ ਹੈ, ਸਰੋਤਾ ਜੀ ਆਪ ਜੀ ਦਾ ਸਵਾਗਤ ਹੈ ਜਿਹੜਾ ਸਮੇਂ ਸਮੇਂ ਸਿਰ ਯਾਦ ਕਰਦੇ ਜੀ।
ਔਰ ਬਹੁਤ-ਬਹੁਤ ਮੁਬਾਰਕਾਂ ਕਿ ਕੱਲ ਇਤਿਹਾਸ ਦਾ ਇੱਕ ਬਹੁਤ ਵੱਡਾ ਦਿਨ ਸੀਗਾ ਕਿ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜਿਸ ਲਾਂਘੇ ਦਾ ਆਪਾਂ ਇੰਤਜ਼ਾਰ ਕਰਦੇ ਸੀ ਉਹ ਅਕਾਲ ਪੁਰਖ ਨੇ ਲਾਂਘਾ ਬਖਸ਼ ਦਿੱਤਾ ਆਪਾਂ ਨੂੰ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਲਾਂਘੇ ਬਾਰੇ ਤੇ ਮੈਂ ਸਿੱਖ ਸੰਗਤਾਂ ਦਾ, ਅਰਦਾਸਾਂ ਦਾ ਤੇ ਦੋਵਾਂ ਮੁਲਕਾਂ ਦਾ ਧੰਨਵਾਦ ਕਰਦਾ ਆ ਕਿ ਉਹਦੇ ਵਿੱਚ ਇੱਕ ਹੋਰ ਵਿੱਚ ਪਾਣੀ ਪਾਤਾ ਕਿਸੇ ਨੇ, ਜਿਵੇਂ ਗਾਰਾ ਗਾਰਾ ਹੀ ਕਰਤਾ।
ਜੀ।
ਬੀਬੀ ਸਿਮਰਨ ਕੌਰ ਬਾਦਲ ਜਦੋਂ ਬੋਲਦੀ ਆ, ਚਲੋ ਧਾਰਮਿਕ ਪ੍ਰੋਗਰਾਮ ਸੀਗਾ, ਗੁਰੂ ਨਾਨਕ ਲੇਵਾ ਦਾ ਪ੍ਰੋਗਰਾਮ ਸੀਗਾ, ਰਸਤੇ ਦੀ ਵਧਾਈ ਦੇਣੀ ਚਾਹੀਦੀ ਦੋਵਾਂ ਸਰਕਾਰਾਂ ਨੂੰ ਤੇ ਪੰਜਾਬ ਸਰਕਾਰ ਨੇ ਵੀ, ਉਦਮ ਪੰਜਾਬ ਸਰਕਾਰ ਨੇ ਵੀ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕੀਤਾ, ਸੰਗਤਾਂ ਨੇ ਵੀ ਕੀਤਾ।
ਜੀ
ਪਰ ਜਿਹੜੀ ਉਹਨੇ ਭਾਸ਼ਾ ਵਰਤੀ ਬੀਬੀ ਸਿਮਰਨ ਕੌਰ ਬਾਦਲ ਨੇ, ਮੈਂ ਕਹਿੰਦਾ ਵੀ ਐਡੀ ਸਿਆਣੀ ਨਹੀਂ ਹੈ। ਉੱਥੇ ਬੈਂਚ ਦੇ ਉੱਤੇ ਬੋਲਣਾ 1984 ਦੇ ਕਤਲੇਆਮ ਦਾ, ਮੋਦੀ ਸਾਹਿਬ ਨੇ SGPC ਬਣਾਈ, ਉਹਦਾ ਰਿਜ਼ਲਟ ਕੀ ਆਇਆ, ਫਾਂਸੀ ਨਹੀਂ, ਇਹ ਬਿਲਕੁਲ ਘਟੀਆ ਗੱਲ ਉਹਨੇ ਬੋਲੀ ਹੈ। ਸਿਆਸਤ ਵਿੱਚ ਘੋਲਤੀ ਚਾਹੀਦੀ ਨਹੀਂ। ਜੋ ਚਾਹੀਦਾ ਸੀਗਾ ਵੀ ਧੰਨਵਾਦ ਕਰਨਾ ਲਾਡੂ ਜੀ ਦਾ ਤੇ ਜੇਟਲੀ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦੇ।
ਜੀ
ਭਈ ਇਹੀ ਧੰਨਵਾਦ ਕਰਦੇ ਆ ਸੰਗਤ ਦਾ ਵੀ, ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਦਰਸ਼ਨਾਂ ਵਾਸਤੇ ਰਸਤਾ ਖੁੱਲਿਆ ਆ, ਉਹਦਾ ਅਸੀਂ ਧੰਨਵਾਦ ਕਰਦੇ ਆ। ਪਰ ਇਹਨਾਂ ਨੇ ਉਲਟਾ ਇੱਕ ਦੂਜੇ ਦੇ ਉੱਤੇ ਚਿੱਕੜ ਪਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਕਹਿੰਦਾ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਬਾਬਾ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੰਡਰ, ਉੱਥੇ ਆਪਾਂ ਕੀਰਤਨ ਹੋਇਆ, ਉੱਥੋਂ ਚੱਲ ਕੇ ਗਏ ਆ।
ਜੀ
ਜਦੋਂ ਆਪਾਂ ਉੱਥੇ ਗਏ ਆ ਉਦੋਂ ਆਪਣੇ ਕੀਰਤਨ ਆ ਗਈ ਇਹ ਮਨ ਦੇ ਵਿੱਚ, ਪੱਥਰ ਦੇ ਉੱਤੇ ਨਾਂ ਲਿਖਤਾ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਉਹਦੇ ਵਿੱਚ ਜਿਹੜਾ ਸੁੱਖੀ ਰੰਧਾਵਾ ਉਹ ਭੁੜਕ ਪਿਆ ਵੀ ਇਹਨਾਂ ਦਾ ਕੋਈ ਦੇਣ ਹੀ ਨਹੀਂ ਹੈ। ਠੀਕ ਆ, ਸੈਂਟਰ ਦੇ ਮਿਨਿਸਟਰਾਂ ਦਾ ਨਾਂ ਹੁੰਦਾ, ਸੈਂਟਰ ਨੇ ਪੱਥਰ ਲਿਆਂਦਾ ਸੀਗਾ, ਸੈਂਟਰ ਦਾ ਨਾਂ ਸੀਗਾ, ਪਰ ਕਿਤੇ ਨਾ ਕਿਤੇ ਝਲਕ ਕੀ ਆਈ ਦੁਸ਼ਮਣੀ ਦੀ ਆਪੋ ਦੇ ਵਿੱਚ, ਵੋਟਾਂ ਦੀ ਰਾਜਨੀਤੀ।
ਜੀ
ਮਜੀਠੀਆ ਕਿੱਦਾਂ ਨਾਅਰੇ ਮਾਰਦਾ, Sunil Jakhar ਨੂੰ ਕੀ ਕੁਝ ਕਹਿ ਰਿਹਾ, ਮਰ ਜੋ ਮੁਰਦਾਬਾਦ ਜਿੰਦਾਬਾਦ। ਕੀ ਦੂਜੇ ਮੁਲਕ ਦੇ ਵਿੱਚ ਆਪਾਂ ਸੰਦੇਸ਼ ਕੀ ਭੇਜਾਂਗੇ? ਉਹ ਕੱਲ ਜਦੋਂ ਨੀਂਹ ਪੱਥਰ ਰੱਖਣਗੇ ਪਾਕਿਸਤਾਨ ਵਾਲੇ, ਉਹਦੇ 'ਚ ਆਪਣੇ ਮੰਤਰੀ ਵੀ ਜਾ ਰਹੇ ਆ, ਕੀ ਉਹ ਸੰਦੇਸ਼ ਲੈ ਕੇ ਜਾਣਗੇ ਤੇ ਕੀ ਉੱਥੋਂ ਵਾਪਸ ਲਿਆਉਣਗੇ?
ਜੀ।
ਉੱਥੋਂ ਤੇ ਮੇਰਾ ਖਿਆਲ ਹੈ ਏਕੇ ਦਾ ਸੰਦੇਸ਼ ਆਏਗਾ, ਕਿਉਂਕਿ ਉਹਨਾਂ ਦੇ ਜਿਹੜੇ ਆ ਪ੍ਰਧਾਨ ਮੰਤਰੀ, ਉਹਨਾਂ ਨੇ ਸੋਚ ਸਮਝ ਕੇ ਹੀ ਸਿੱਧੂ ਦੇ ਨਾਲ ਕੋਈ ਗੱਲਬਾਤ ਕਮਿਟਮੈਂਟ ਕੀਤੀ ਏ, ਉਹ ਕਿੰਨਾ ਚਿਰ ਚੱਲਦੀ ਏ।
ਪਰ ਖਾਲਸਾ ਜੀ, ਇੱਕ ਗੱਲ ਤਾਂ ਹੈਗੀ, ਜੇ ਬੀਬਾ ਹਰਸਿਮਰਤ ਕੌਰ ਨੇ 84 ਦਾ ਮੁੱਦਾ ਚੱਕਿਆ ਤੇ Sunil Jakhar ਨੇ ਵੀ ਮਤਲਬ ਉਹ ਪੂਰਾ ਮੁੱਦਾ ਚੱਕ ਲਿਆ ਜੋ ਪੰਜਾਬ ਦੇ ਨਾਲ ਰਿਲੇਟਡ ਹੈ।
ਹਾਂਜੀ ਬਾਬਾ ਜੀ, ਜਦੋਂ ਇੱਕ ਤੇ ਆਪਾਂ ਚਿੱਕੜ ਸੁੱਟਤਾ, ਚਪੇੜ ਮਾਰਤੀ, ਅਗਲੇ ਨੇ ਦੋ ਮਾਰਤੀਆਂ।
ਨਹੀਂ, ਪਰ ਥੋੜਾ ਜਿਹਾ ਉਹਨਾਂ ਨੂੰ ਵੀ ਸੋਚ ਤੋਂ ਕੰਮ ਲੈਣਾ ਚਾਹੀਦਾ ਸੀਗਾ।
ਇਹ ਆਪਾਂ ਨਾ ਕਰੀਏ। ਇਹ ਜਿਹੜੇ ਸਿਆਸੀ ਹੁੰਦੇ ਆ ਜੀ, ਇਹਨਾਂ ਦੇ ਢਿੱਡ ਦੇ ਵਿੱਚ ਨਾ ਗੁੰਮਾ ਬਣਿਆ ਹੁੰਦਾ ਆ। ਜਿਵੇਂ ਮੇਰੇ ਢਿੱਡ ਦੇ ਵਿੱਚ ਗੁੰਮਾ ਬਣਿਆ ਵੀ ਸਿਮਰਨ ਕੌਰ ਬਾਦਲ ਨੇ ਬਹੁਤ ਮਾੜਾ ਕੰਮ ਕੀਤਾ, ਉਸ ਤੋਂ ਬਾਅਦ Sunil Jakhar ਨੇ ਕੀਤਾ, ਫੇਰ ਉਪ ਮੁੱਖ ਜਿਹੜਾ ਆਪਣਾ ਸੀਗਾ ਨਾਡੂ ਜੀ ਆਏ, ਉਹ ਉਪ ਰਾਸ਼ਟਰਪਤੀ, ਉਹਨੇ ਇਹਨਾਂ ਨੂੰ ਦੋਵਾਂ ਨੂੰ ਸ਼ਾਂਤ ਕੀਤਾ। ਕੀ ਉਹ ਲੈ ਕੇ ਜਾਏਗਾ? ਉਹ ਵੀ ਆਪਣੇ ਕੀ ਲੈ ਕੇ ਜਾਏਗਾ ਦਿੱਲੀ ਦੇ ਵਿੱਚ? ਵੀ ਪੰਜਾਬ ਦੇ ਵਿੱਚ ਗਹਿਮੋ ਗਹਿਮੀ ਇੰਨੀ ਕੁ ਹੈ ਕਿ ਤਲਕੀ ਇੰਨੀ ਹੈ, ਇੱਕ ਦੂਜੇ ਦੇ ਨਾਂ ਦੇ ਉੱਤੇ ਨਹੀਂ ਆਪਾਂ ਸਬਰ ਸੰਤੋਖ ਕਰ ਸਕਦੇ।
ਪਰ ਇਨ ਬਿਟਵੀਨ ਖਾਲਸਾ ਜੀ, ਇੱਕ ਪ੍ਰਸ਼ਨ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਾਂਗਾ।
ਮੰਦਭਾਗੀ ਗੱਲ ਹੋਈ ਹੈ
ਅਕਾਲੀ ਵੀ ਪਹੁੰਚੇ, ਬੀਜੇਪੀ ਵਾਲੇ ਵੀ ਪਹੁੰਚੇ ਤੇ ਕਾਂਗਰਸ ਵੀ ਪਹੁੰਚੇ, ਪਰ ਆਮ ਆਦਮੀ ਪਾਰਟੀ ਨੂੰ ਨਿਯੋਤਾ ਕਿਉਂ ਨਹੀਂ ਦਿੱਤਾ ਗਿਆ?
ਜੀ। ਜੀ ਵੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਨੂੰ ਨਿਯੋਤਾ ਨਹੀਂ ਦਿੱਤਾ ਗਿਆ, ਇਹ ਇਹੋ ਤੇ ਗੱਲ ਹੈ ਜੀ। ਇਹ ਹਰ ਇੱਕ ਕ੍ਰੈਡਿਟ ਲੈਣ ਨੂੰ ਫਿਰਦੇ ਆ।
ਪਰ ਧਾਰਮਿਕ ਮੁੱਦੇ ਦੇ ਵਿੱਚ ਤਾਂ ਸਭ ਨੂੰ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠਣਾ ਚਾਹੀਦਾ ਸੀ।
ਆਹ ਜਿਹੜੀ ਬੀਜੇਪੀ ਹੈ, ਹਾਂ ਉਹ ਮਹਾਰਾਜ ਜੀ, ਇਹ ਤੇ ਆਂਦੇ ਜੰਮੇ ਹੀ ਨਾ ਆਮ ਪਾਰਟੀ, ਤੀਜੀ ਪਾਰਟੀ ਕਿੱਥੋਂ ਜੰਮੇ? ਇਹ ਤੀਜੀ ਪਾਰਟੀ ਜੰਮ ਪੈਂਦੀ, ਅੱਧੋ ਅੱਧ ਵੋਟਾਂ ਕਿਤੇ ਲੈ ਜਾਂਦੇ। ਤੇ ਜਾਂ ਜਿਹੜਾ ਬਰਗਾੜੀ ਕਾਂਡ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਤਾਬਿਆ ਇੰਨੀਆਂ ਸੰਸਕਾਰ ਹੋਈਆਂ ਨੇ, ਕਿਤੇ ਇਹ ਆ ਜਾਂਦੀ ਤੇ ਹੁਣ ਨੂੰ ਜਿਹੜੀ ਸੀ ਨਾ ਮੁੱਖ ਮੰਤਰੀ ਪਿਛਲਾ ਹੁਣ 17 ਵਾਲਾ, ਇਹ ਅੰਦਰ ਹੁੰਦਾ ਜੇਲ੍ਹ 'ਚ। ਪਰ ਇਹਨਾਂ ਨੇ ਕਿੱਥੇ ਆਉਣ ਦਿੱਤਾ? ਇਹਨਾਂ ਦੇ ਬਠਿੰਡੇ ਦੇ ਵਿੱਚ ਜਾ ਕੇ ਆਖਤਾ ਜੇ ਸਾਨੂੰ ਨਹੀਂ ਪਾਉਣੀ ਵੋਟ ਤੇ ਕਾਂਗਰਸ ਨੂੰ ਪਾ ਦਿਓ। ਇਹ ਕਿਤੇ ਤੀਜੀ ਪਾਰਟੀ ਉੱਠਣ ਨਹੀਂ ਦਿੰਦੀ।
ਅੱਛਾ, ਬੀਬਾ ਹਰਸਿਮਰਤ ਕੌਰ ਨੇ 84 ਦਾ ਜਿਹੜਾ ਮੁੱਦਾ ਉਠਾਇਆ, ਚੱਕਿਆ ਇੱਥੇ, ਕੀ ਉਹਦੇ ਨਾਲ ਮਤਲਬ ਜਿਹੜੀ ਅਕਾਲੀਆਂ ਦੀ ਛਵੀ ਹੈ ਉਸ ਦਾ ਰੰਗ ਜਿਹੜਾ ਉੱਪਰ ਗਿਆ ਕਿ ਨੀਚੇ ਆਇਆ?
ਹੁਣ ਆਖਣ ਦੇ ਆ ਜੀ ਮੰਦਭਾਗੀ।
ਗਿਰਾਵਟ ਆਈ, ਗਿਰਾਵਟ ਉਹਦੇ 'ਚ ਸਾਰੇ ਬੰਦੇ ਜਿੰਨੇ ਅਕਾਲੀ ਦਲ ਇੱਥੇ ਪੁਰਾਣੇ ਆ, ਵਾਸਤੇ ਸਵੇਰੇ ਖਲੋਤਾ ਹਾਂ ਸੜਕ ਦੇ ਉੱਤੇ, ਆਖਿਆ ਵੀ ਬੀਬੀ ਸਿਮਰਤ ਕੌਰ ਬਾਦਲ ਨੇ ਇਹ ਜਿਹੜਾ ਮੁੱਦਾ ਛੇੜਿਆ, ਇਹ ਛੇੜਨਾ ਹੀ ਨਹੀਂ ਚਾਹੀਦਾ, ਇੱਥੇ ਕੋਈ ਧਾਰਮਿਕ ਬੈਂਚ ਸੀ।
ਜੀ। ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਮਿਹਰਬਾਨੀ।
ਹਾਂਜੀ।
ਉਹ ਮੁੱਦਾ ਨਹੀਂ ਛੇੜਨਾ ਚਾਹੀਦਾ ਸੀ। ਉਹਨਾਂ ਨੇ ਕਹਿੰਦੇ ਕਿ ਅਸੀਂ ਪੁਰਾਣੇ ਅਕਾਲੀਆਂ ਨਾਲ ਵੀ ਗੱਲਬਾਤ ਕੀਤੀ ਹੈ। ਖੈਰ, ਜੇ ਬੀਬਾ ਹਰਸਿਮਰਤ ਕੌਰ ਨੇ 84 ਦਾ ਮੁੱਦਾ ਚੱਕਿਆ ਤੇ ਨਸ਼ੇ ਦਾ, ਭ੍ਰਿਸ਼ਟਾਚਾਰੀ ਦਾ ਮੁੱਦਾ Sunil Jakhar ਨੇ ਵੀ ਚੱਕਿਆ, ਲੇਕਿਨ ਉਹ ਜਿਹੜੀ ਧਾਰਮਿਕ ਸਟੇਜ ਸੀ ਉਹ ਕਿਤੇ ਨਾ ਕਿਤੇ ਸਿਆਸੀ ਸਟੇਜ ਦੀ ਭੇਂਟ ਚੜ੍ਹ ਗਈ ਔਰ ਮੁੱਦੇ ਤੋਂ ਕਿਸੇ ਨਾ ਕਿਸੇ ਤਰ੍ਹਾਂ ਭਟਕ ਗਏ। ਹਰ ਇੱਕ ਲੀਡਰ ਕ੍ਰੈਡਿਟ ਦਾ ਭੁੱਖਾ ਹੈ, ਸਿਹਰੇ ਦਾ ਭੁੱਖਾ ਹੈ, ਲੇਕਿਨ ਅਕਾਲ ਪੁਰਖ ਦਾ ਕਿਸੇ ਨੇ ਸ਼ੁਕਰੀਆ ਤਾਂ ਕੀਤਾ ਪਰ ਉਸ ਹਿਸਾਬ ਦੇ ਨਾਲ ਨਹੀਂ ਕੀਤਾ ਜਿਸ ਹਿਸਾਬ ਨਾਲ ਹੋਣਾ ਚਾਹੀਦਾ ਸੀ। ਸਿਰਫ ਇਹ ਲੋਕ ਕ੍ਰੈਡਿਟ ਦੇ ਹੀ ਭੁੱਖੇ ਨਜ਼ਰ ਆਏ ਨੇ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi TV ਦੇ ਨਾਲ।
For new updates, please subscribe A1 News and click the bell icon.